ਆ ਮਾਝੇ ਵਾਲਾ ਨਿੱਕਾ ਭਊ, ਇਹ ਵੀ ਪਤੰਦਰ ਪੂਰੀ ਅੱਤ ਕਰਵਾਉਂਦਾ। ਇਹੋ ਜਿਹੀਆਂ ਗੱਲਾਂ ਮਾਰਦਾ ਕਿ ਸੁਣ ਕੇ ਹਾਸਾ ਆ ਜਾਂਦਾ। ਪਤੰਦਰ ਗਾਲਾਂ ਵੀ ਬਹੁਤ ਜ਼ਿਆਦਾ ਕੱਢਦਾ ਵਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੱਖੜੀ ਦਾ ਤਿਉਹਾਰ ਲੰਘ ਕੇ ਗਿਆ ਵਾ, ਤੇ ਇਹ ਨਾ ਪਤੰਦਰ ਗੁਆਂਢ 'ਚ ਕਿਸੇ ਦੇ ਘਰੇ ਜਾਂਦਾ, ਉਹਨਾਂ ਦੇ ਘਰ ਜਾਂਦਾ ਜੋ ਇਹਨਾਂ ਤੋਂ ਦੁੱਧ ਲੈਂਦੇ ਆ, ਤੇ ਫਿਰ ਨਾ ਉਹ ਇਸ ਦੇ ਰੱਖੜੀ ਬੰਨ੍ਹ ਦਿੰਦੇ ਆ ਤੇ ਇਹਨੂੰ ਕਹਿਣ ਲੱਗਦੇ ਆ ਵੀ ਜੋ ਆਪਾਂ ਤੁਹਾਡੇ ਦੁੱਧ ਦੇ ਪੈਸੇ ਦੇਣੇ ਆ ਨਾ, ਉਹ ਵਿੱਚ ਕੱਟ ਲਿਓ ਜੋ ਤੂੰ ਮੈਨੂੰ ਪਿਆਰ ਦੇਣਾ ਸੀ। ਤੇ ਪਤੰਦਰ ਨੂੰ ਇੰਨਾ ਜ਼ਿਆਦਾ ਗੁੱਸਾ ਆ ਜਾਂਦਾ, ਕਹਿੰਦਾ ਪਹਿਲਾਂ ਸਾਡੇ ਪੈਸੇ ਦਿਓ, ਸਾਡੇ ਦੁੱਧ ਦੇ ਪੈਸੇ ਦਿਓ। ਅਗਲੇ ਫਿਰ ਇਹਦੇ ਨਾਲ ਮਜ਼ਾਕ ਕਰਦੇ ਆ ਵੀ ਮੰਮੀ ਨੂੰ ਜਾ ਕੇ ਕਹੀਂ ਕਿ ਪੈਸੇ ਸਾਡੇ ਕੱਟ ਲੈਣ, ਕਿਉਂਕਿ ਆਪਾਂ ਤੇਰੇ ਰੱਖੜੀ ਬੰਨ੍ਹੀ ਆ। ਇਹ ਗੁੱਸੇ 'ਚ ਆਣ ਕੇ ਪਤੰਦਰ ਕਹਿੰਦਾ, ਉਹ ਭੈਣ ਚੋ ਲਾਹ ਰੱਖੜੀ।
ਲੈ ਰੱਖੜੀ ਬੰਨ੍ਹ ਲਈ ਬਾਈ ਦੇ।
ਪੈਸੇ ਦਊਂਗਾ?
ਨਹੀਂ।
ਕਿਉਂ?
ਦੁੱਧ ਦੇ ਪੈਸੇ ਦੋ ਸਾਨੂੰ।
ਦੁੱਧ ਦੇ ਨਹੀਂ ਆ। ਆ ਮੈਂ ਰੱਖੜੀ ਬੰਨ੍ਹੀ, ਇੱਕੀ ਸੌ ਰੁਪਏ ਦੇਈ ਮੈਨੂੰ ਚੰਗਾ ਲੈ ਕੇ ਘਰੋਂ।
ਦੁੱਧ ਦੇ ਪੈਸੇ ਦੋ ਭਰਾ ਤੂੰ ਲਾ ਵਾ ਰੱਖੜੀ।
ਲਾਉਣੀ ਨੀ ਗੀ।
ਲਾ, ਮੈਨੂੰ ਨਹੀਂ ਪਤਾ ਰੱਖੜੀ।
ਪੈਸੇ ਨਹੀਂ ਗੇ?
ਆ ਦੁੱਧ ਦੇ ਪੈਸੇ ਦੋ।
ਖਲੇ ਪੈਸੇ ਨਹੀਂ ਆ?
ਨਹੀਂ ਹੈ।
ਜੇ ਨਹੀਂ ਆਏ ਤੇ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਖੋਲੀ ਦੀ ਨਹੀਂ ਹੈ ਨਹੀਂ ਨਾ ਪੈਸੇ ਕੋ ਨਹੀਂ ਦੇ ਸਕਦਾ ਤੂੰ। ਪੰਮੇ ਨੂੰ ਜਾ ਕੇ ਕਹੀਂ ਪਿਆਰ ਕਿ ਅਠਾਰਾਂ ਸੌ ਰੁਪਏ ਦੁੱਧ ਦਾ ਜਿਹੜਾ ਨਾ ਉਹ ਰਮਨ ਕਾ ਕੱਟ ਦੀ।
ਲਾ ਭੈਣ ਚੋ ਲਾ।
ਉਹ ਖੋਲਣ ਡਿਆ ਕਿੱਦਾਂ ਸਾਲਾ ਇੰਨਾ ਮਰਦਾ ਪੈਸੇ ਤੇ।
ਖੋਲੀ ਦੀ ਥੋੜੀ ਆ।
ਹਾਂ।
ਓਹੋ।
ਪੈਸੇ ਦੋ।
ਚੱਲ ਰਹਿ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।